ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੇਰੀ ਵੀਡੀਓ ਇਸ ਸਬਜੈਕਟ ਦੇ ਉੱਤੇ ਹੈ ਕਿ ਥੋੜ੍ਹਾ ਜਿਹਾ ਡੀਪਲੀ ਜਾ ਕੇ ਦੂਜੇ ਦੇ ਮਨ ਨੂੰ, ਮਨ ਦੇ ਅੰਦਰੋਂ ਉੱਠਣ ਵਾਲੀਆਂ ਤਰੰਗਾਂ ਨੂੰ, ਮਨ ਦੇ ਅੰਦਰੋਂ ਉੱਠਣ ਵਾਲੇ ਵਿਚਾਰਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰਿਆ ਕਰੋ। ਜਾਂ ਇਸ ਤਰ੍ਹਾਂ ਕਹਿ ਲਓ ਵੀ ਦੂਜੇ ਦੇ ਵਿਚਾਰਾਂ ਨੂੰ ਪੜ੍ਹਨ ਦੀ ਕਲਾ, ਇਹਨੂੰ ਜ਼ਰੂਰ ਸਿੱਖੋ। ਕਿਉਂਕਿ ਜਦੋਂ ਕੋਈ ਗੱਲ ਕਰਦਾ ਹੈ, ਉਹਦੀ ਗੱਲ ਇੱਕ ਹੋਰ ਰਾਹ ਦੇ ਉੱਤੇ ਹੁੰਦੀ ਹੈ ਤੇ ਉਸ ਗੱਲ ਦੇ ਅੰਦਰ ਜਿਹੜੀ ਛਿਪੀ ਹੋਈ ਤਾਸੀਰ ਹੁੰਦੀ ਹੈ, ਉਹ ਕੁਝ ਹੋਰ ਹੁੰਦੀ ਹੈ। ਹੋ ਸਕਦਾ ਹੈ ਹੱਸ ਕੇ ਤੁਹਾਡੇ ਘਰ ਆਣ ਕੇ, ਤੁਹਾਡੇ ਚੰਗੇ ਮਕਾਨ ਨੂੰ, ਤੁਹਾਡੇ ਚੰਗੇ ਕਾਰੋਬਾਰ ਨੂੰ ਵੇਖ ਕੇ ਮੁਸਕਰਾਉਂਦਾ ਹੋਇਆ ਉਹ ਵਧਾਈ ਦਵੇ, ਪਰ ਉਹਦੇ ਅੰਦਰ ਜਿਹੜਾ ਸਾੜਾ ਹੈ, ਉੱਥੋਂ ਤੱਕ ਤੁਹਾਡੀ ਨਿਗਾਹ ਜਾਣੀ ਚਾਹੀਦੀ ਹੈ। ਉਹਨੂੰ ਪੜ੍ਹਨ ਦੀ ਜਾਚ ਆਉਣੀ ਚਾਹੀਦੀ ਹੈ। ਇਹ ਕਲਾ ਜਿੰਨੀ ਜਲਦੀ ਸਿੱਖ ਜਾਓਗੇ, ਉਨੀ ਜਲਦੀ ਲੋਕਾਂ ਦੇ ਕੋਲੋਂ ਠੱਗੇ ਨਹੀਂ ਜਾਓਗੇ, ਬਚ ਜਾਓਗੇ, ਧੋਖੇ ਦੇ ਸ਼ਿਕਾਰ ਨਹੀਂ ਬਣੋਗੇ, ਠੱਗੀ ਦੇ ਸ਼ਿਕਾਰ ਨਹੀਂ ਬਣੋਗੇ। ਪਰ ਜੇ ਕਲਾ ਕੋਲ ਹੋਵੇਗੀ ਤਾਂ। ਦੂਸਰੇ ਦੀ ਮੈਂਟੈਲਿਟੀ ਨੂੰ ਚੈੱਕ ਕਰੋ, ਦੂਸਰੇ ਦੀ ਮੈਂਟੈਲਿਟੀ ਨੂੰ ਪੜ੍ਹਨ ਦੀ ਆਦਤ ਪਾਓ ਔਰ ਇਹ ਕਲਾ ਜੇ ਨਹੀਂ ਹੈ, ਇਹਦੇ ਉੱਤੇ ਰੋਜ਼-ਰੋਜ਼ ਵਰਕ ਕਰੋ, ਰੋਜ਼-ਰੋਜ਼ ਕੰਮ ਕਰੋ, ਤਾਂ ਕਿ 2 ਦਿਨ, 4 ਦਿਨ ਬਾਅਦ, ਮਹੀਨੇ, 6 ਮਹੀਨੇ ਬਾਅਦ ਤੁਹਾਡੇ ਕੋਲ ਇਹ ਕਲਾ ਆ ਜਾਏ। ਜੋ ਖਾਸ ਰਿਸ਼ਤੇਦਾਰ ਦੀ ਇੱਜ਼ਤ ਦਾ ਭਾਈਵਾਲ ਨਹੀਂ ਹੈ, ਮੈਂ ਨੁਕਤੇ ਤੁਹਾਡੇ ਸਾਹਮਣੇ ਰੱਖਣੇ ਚਾਹੁੰਦਾ। ਮੰਨ ਲਓ ਤੁਹਾਡੇ ਕੋਲ ਕੋਈ ਮਦਦ ਮੰਗਣ ਵਾਸਤੇ ਆਇਆ ਹੈ, ਗੁਹਾਰ ਕਰਦਾ ਹੈ, ਪੁਕਾਰ ਕਰਦਾ ਹੈ, ਨਿਰਮਾਨਤਾ ਦੀ ਬੋਲੀ ਬਣਾ ਕੇ ਕਰਦਾ ਹੈ, ਪਰ ਜੇ ਉਹ ਆਪਣੇ ਰਿਸ਼ਤੇਦਾਰਾਂ ਦੀ ਹਰ ਵਕਤ ਬੁਰਾਈ ਕਰਦਾ ਹੈ, ਆਪਣੇ ਪਿਛਲੇ ਮਿੱਤਰਾਂ ਦੀ ਬੁਰਾਈ ਕਰਦਾ ਹੈ, ਤੇ ਨੋਟ ਕਰੋ ਵੀ ਉਹ ਤੁਹਾਡਾ ਸੱਜਣ ਕਿਵੇਂ ਬਣ ਪਾਏਗਾ? ਜਿਹੜਾ ਆਪਣੇ ਭਰਾ ਦੀ ਬੁਰਾਈ ਕਰਦਾ ਹੈ, ਭੈਣ ਦੀ ਬੁਰਾਈ ਕਰਦਾ ਹੈ, ਮਾਂ ਬਾਪ ਦੀ ਬੁਰਾਈ ਕਰਦਾ ਹੈ, ਮਿੱਤਰਾਂ ਦੋਸਤਾਂ ਦੀ ਬੁਰਾਈ ਕਰਦਾ ਹੈ, ਸਾਰੇ ਹੀ ਮਾੜੇ ਹੋ ਗਏ, ਸਾਰੇ ਹੀ ਬੁਰੇ ਹੋ ਗਏ, ਉਹ ਇਕੱਲਾ ਹੀ ਚੰਗਾ ਹੈ। ਤੋ ਨੋਟ ਕਰੋ ਵੀ ਇਹਦਾ ਸੁਭਾਅ ਹੈ ਕੰਮ ਕੱਢਣਾ ਤੇ ਉਦੋਂ ਬਾਅਦ ਬੁਰਾਈ ਕਰਨਾ ਤੇ ਅੱਗੇ ਨਵਾਂ ਕੋਈ ਨਾ ਕੋਈ ਸਾਧਨ ਲੱਭ ਲੈਣਾ। ਇੱਥੇ ਇੱਕ ਗੱਲ ਨੂੰ ਚੇਤਾ ਰੱਖੋ, ਉਦਾਹਰਣ ਵਜੋਂ ਮੈਂ ਗੱਲ ਕਰ ਰਿਹਾ, ਜੋ ਇੱਕ ਪਾਣੀ ਦੇ ਤਲਾਬ ਦੇ ਅੰਦਰ ਤੈਰ ਸਕਦਾ ਹੈ ਨਾ, ਉਹਨੂੰ ਦੂਜੇ ਤਲਾਬ ਦੇ ਅੰਦਰ ਤੈਰਨ ਲੱਗਿਆਂ ਔਖਿਆਈ ਨਹੀਂ ਹੁੰਦੀ। ਮੇਰਾ ਮਤਲਬ ਇਹ ਹੈ, ਜੋ ਇੱਕ ਦੇ ਨਾਲ ਧੋਖਾ ਕਰ ਸਕਦਾ ਹੈ, ਦੂਜੇ ਦੇ ਨਾਲ ਕਰਨ ਲੱਗਿਆਂ ਉਹਨੂੰ ਦਿੱਕਤ ਨਹੀਂ ਹੋਣੀ। ਜੋ ਇੱਕ ਦੇ ਨਾਲ ਦਗਾ ਕਰ ਸਕਦਾ ਹੈ, ਦੂਜੇ ਦੇ ਨਾਲ ਕਰਨ ਲੱਗਿਆਂ ਦਿੱਕਤ ਨਹੀਂ ਆਉਣੀ। ਜੋ ਇੱਕ ਦੇ ਨਾਲ ਬੇਈਮਾਨੀ ਕਰ ਸਕਦਾ ਹੈ, ਠੱਗੀ ਕਰ ਸਕਦਾ ਹੈ, ਦਗਾ ਕਰ ਸਕਦਾ ਹੈ, ਉਹਦੀ ਇੱਜ਼ਤ ਨੂੰ ਲੁੱਟ ਸਕਦਾ ਹੈ, ਤੁਸੀਂ ਉਹਦੇ ਤੇ ਯਕੀਨ ਕਿਉਂ ਕਰੋ? ਤੁਹਾਨੂੰ ਇਹ ਨਜ਼ਰ ਨਹੀਂ ਆ ਰਿਹਾ ਵੀ ਉਹ ਤੁਹਾਡੇ ਨਾਲ ਵੀ ਸਭ ਕੁਝ ਕਰ ਸਕਦਾ ਹੈ? ਜੇ ਦੂਜੇ ਨਾਲ ਹੋ ਸਕਦਾ ਹੈ, ਤੁਹਾਡੇ ਨਾਲ ਕਿਉਂ ਨਹੀਂ ਕਰੇਗਾ? ਖੈਰ, ਜਿਹੜਾ ਚੋਰ ਹੁੰਦਾ ਹੈ, ਉਹ ਇੱਕ ਤਿਜੋਰੀ ਦਾ ਤਾਲਾ ਤੋੜਦਾ ਹੈ ਤੇ ਦੂਜਾ ਤਾਲਾ ਤੋੜਨ ਲੱਗਿਆਂ ਤੇ ਸਗੋਂ ਉਹਦਾ ਦਿਲ ਵੱਧ ਜਾਂਦਾ ਹੈ, ਉਹਦਾ ਹੌਸਲਾ ਵੱਧ ਜਾਂਦਾ ਹੈ, ਉਹਦਾ ਤਜਰਬਾ ਜ਼ਿਆਦਾ ਬਣ ਜਾਂਦਾ ਹੈ। ਪਹਿਲਾ ਤਾਲਾ ਤੋੜਨ ਲੱਗਿਆਂ ਉਹਨੂੰ ਥੋੜ੍ਹੀ ਦਿੱਕਤ ਆਈ ਹੋਏਗੀ, ਪਰ ਦੂਜਾ ਤਾਲਾ ਤੋੜਨ ਲੱਗਿਆਂ ਤੇ ਘੱਟ ਦਿੱਕਤ ਆਏਗੀ, ਕਿਉਂਕਿ ਉਹਦਾ ਤਜਰਬਾ ਨਾਲ ਨਾਲ ਬਣਦਾ ਜਾ ਰਿਹਾ ਹੈ। ਉਹਦਾ ਤਜਰਬਾ ਉਹਨੂੰ ਤਾਲਾ ਤੋੜਨ ਦੇ ਅੰਦਰ ਮਦਦਗਾਰ ਬਣਦਾ ਆ ਰਿਹਾ ਹੈ। ਤੋ ਜਿਹੜੇ ਬੰਦੇ ਦਾ ਕੰਮ ਹੀ ਇਹ ਹੈ, ਸੁਭਾਅ ਹੀ ਇਸ ਤਰ੍ਹਾਂ ਦਾ ਹੈ, ਮੈਂਟੈਲਿਟੀ ਇਸ ਤਰ੍ਹਾਂ ਦੀ ਵੀ ਇਹਨੇ ਦਗਾ ਦੇਣਾ ਹੈ, ਧੋਖਾ ਕਰਨਾ ਹੈ, ਬੇਈਮਾਨੀ ਕਰਨੀ, ਠੱਗੀ ਕਰਨੀ ਹੈ, ਇੱਜ਼ਤ ਦੇ ਉੱਤੇ ਦਾਗ ਲਾਉਣਾ ਹੈ, ਉਹ ਜੇ 2, 4, 10 ਜਣਿਆਂ ਨੂੰ ਪਹਿਲਾਂ ਇਸ ਤਰ੍ਹਾਂ ਕਰ ਚੁੱਕਾ ਹੈ, ਉਹਦੇ ਉੱਤੇ ਭੁੱਲ ਕੇ ਵੀ ਵਿਸ਼ਵਾਸ ਨਾ ਕਰੋ, ਯਕੀਨ ਨਾ ਕਰੋ। ਉਹ ਤੁਹਾਡੇ ਘਰ ਦਾ ਤਾਲਾ ਵੀ ਇਸ ਤਰ੍ਹਾਂ ਹੀ ਤੋੜੇਗਾ, ਤੁਹਾਡੇ ਨਾਲ ਵੀ ਇਸ ਤਰ੍ਹਾਂ ਹੀ ਕਰੇਗਾ। ਸਗੋਂ ਹੁਣ ਤੇ ਉਹ ਪਰਪੱਕ ਹੋ ਗਿਆ ਹੈ, ਹੁਣ ਤੇ ਉਹ ਪੁਖਤਾ ਹੋ ਗਿਆ ਹੈ ਆਪਣੇ ਕੰਮ ਦੇ ਅੰਦਰ, ਉਹਦੇ ਨਾਲ ਉਹਦਾ ਤਜਰਬਾ ਨਾਲ ਨਾਲ ਦੌੜਦਾ ਆ ਰਿਹਾ। ਖੈਰ, ਜਿਹਦੇ ਮਨ ਦੇ ਅੰਦਰ ਹੀ ਬੇਈਮਾਨੀ ਬੈਠੀ ਹੋਵੇ, ਠੱਗੀ ਬੈਠੀ ਹੋਵੇ, ਧੋਖਾ ਬੈਠਾ ਹੋਵੇ, ਉਹਦੇ ਵਾਸਤੇ ਨਾ ਕੋਈ ਭੈਣ, ਨਾ ਕੋਈ ਭਾਈ, ਨਾ ਕੋਈ ਸੱਜਣ, ਨਾ ਕੋਈ ਮਿੱਤਰ। ਇਹ ਉਹਦਾ ਜਾਲ ਹੈ, ਜਿਹੜਾ ਉਹ ਲਫ਼ਜ਼ਾਂ ਦਾ ਜਾਲ ਵਿਛਾ ਰਿਹਾ ਹੈ, ਤੁਹਾਡੇ ਉੱਤੇ ਸੁੱਟ ਰਿਹਾ ਹੈ। ਬੋਲੀ ਦੇ ਅੰਦਰ ਨਿਰਮਾਨਤਾ ਹੈ, ਲਬਾਂ ਦੇ ਉੱਤੇ ਝੂਠੀ ਮੁਸਕਰਾਹਟ ਹੈ, ਇਹ ਉਹਦਾ ਜਾਲ ਹੈ। ਉਹਦੇ ਜਾਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਲੁਟੇਰੇ ਲਈ, ਬੇਈਮਾਨ ਲਈ, ਠੱਗ ਲਈ ਆਮ ਬੰਦਾ ਕੁਛ ਵੀ ਨਹੀਂ ਹੈ। ਤੇ ਜੇ ਮੈਂ ਇੱਕ ਹੋਰ ਗੱਲ ਕਰ ਦਿਆਂ, ਬੇਈਮਾਨ, ਠੱਗ, ਚੋਰ, ਉਹਦੇ ਲਈ ਨਾ ਕੋਈ ਮੰਦਰ ਹੁੰਦਾ ਹੈ, ਨਾ ਗੁਰਦੁਆਰਾ ਹੁੰਦਾ ਹੈ, ਨਾ ਮਸਜਿਦ ਹੁੰਦੀ ਹੈ। ਔਰ ਜੇ ਹੁੰਦਾ ਹੈ ਤੇ ਨਾ ਗੁਰਦੁਆਰੇ ਦਾ ਧਨ ਖਾਧਾ ਜਾਏ, ਨਾ ਮੰਦਰਾਂ ਦਾ ਖਾਧਾ ਜਾਏ, ਨਾ ਮਸਜਿਦ ਦਾ ਖਾਧਾ ਜਾਏ, ਨਾ ਦੇਸ਼ ਦਾ ਖਾਧਾ ਜਾਏ, ਨਾ ਕੌਮ ਦਾ ਖਾਧਾ ਜਾਏ। ਪਰ ਵੇਖ ਰਹੇ ਹਾਂ, ਭਾਵੇਂ ਲੀਡਰਾਂ ਵੱਲ ਧਿਆਨ ਮਾਰੋ ਜਾਂ ਆਗੂਆਂ ਵੱਲ ਧਿਆਨ ਮਾਰੋ, ਵੇਖ ਰਹੇ ਹਾਂ ਕਿ ਬੜਿਆਂ ਥਾਵਾਂ ਦੇ ਉੱਤੇ ਗੁਰਦੁਆਰੇ ਗੋਲਕਾਂ ਲੁੱਟੀਆਂ ਜਾਂਦੀਆਂ ਨੇ, ਮੰਦਰਾਂ ਦਾ ਜਿਹੜਾ ਆਇਆ ਹੋਇਆ ਲੋਕਾਂ ਵੱਲੋਂ ਧਨ ਹੈ, ਡੋਨੇਸ਼ਨ ਹੈ, ਦਾਨ ਹੈ, ਉਹ ਖਾਧਾ ਜਾਂਦਾ ਹੈ, ਕੌਮਾਂ ਦਾ ਖਾਧਾ ਜਾਂਦਾ ਹੈ, ਦੇਸ਼ਾਂ ਦਾ ਖਾਧਾ ਜਾਂਦਾ ਹੈ। ਤੋ ਖੈਰ, ਉਹਦੇ ਲਈ ਨਾ ਮੰਦਰ, ਨਾ ਮਸਜਿਦ, ਨਾ ਗੁਰਦੁਆਰਾ, ਇਹ ਕੋਈ ਅਰਥ ਨਹੀਂ ਰੱਖਦੇ। ਉਹਦੇ ਲਈ ਬੰਦਾ ਤੇ ਅਰਥ ਰੱਖਦਾ ਹੀ ਕੀ ਹੈ? ਬੰਦਾ ਉਹਦੇ ਲਈ ਕਿਹੜੇ ਬਾਗ ਦੀ ਮੂਲੀ ਹੈ? ਖੈਰ, ਕੋਈ ਦੂਜੇ ਨਾਲ ਦਗਾ ਕਰੇਗਾ, ਉਹ ਤੁਹਾਡੇ ਨਾਲ ਜ਼ਰੂਰ ਕਰੇਗਾ। ਕੋਈ ਦੂਜੇ ਨਾਲ ਬੇਈਮਾਨੀ ਕਰਕੇ ਆਇਆ ਹੈ, ਤੁਹਾਡੇ ਨਾਲ ਜ਼ਰੂਰ ਕਰੇਗਾ। ਇਹ ਉਹਦੀ ਆਦਤ ਹੈ, ਇਹ ਉਹਦਾ ਸੁਭਾਅ ਬਣ ਗਿਆ ਹੈ। ਉਹ ਆਪਣੀ ਆਦਤ ਤੋਂ ਮਜਬੂਰ ਹੈ, ਆਪਣੇ ਸੁਭਾਅ ਤੋਂ ਮਜਬੂਰ ਹੈ। ਕੱਲ੍ਹ ਨੂੰ ਰੋਣਾ ਰੋਵੋਗੇ, ਫਲਾਣਾ ਬੰਦਾ ਆਇਆ ਸੀ, ਉਹਨੇ ਆਹ ਬੋਲ ਬੋਲੇ ਸਨ, ਮੈਂ ਠੱਗਿਆ ਗਿਆ, ਮੇਰੇ ਨਾਲ ਧੋਖਾ ਹੋਇਆ। ਉਹਦਾ ਸੁਭਾਅ ਹੈ, ਉਹ ਆਪਣੇ ਸੁਭਾਅ ਦੇ ਮੁਤਾਬਕ ਤੁਹਾਡੇ ਕੋਲ ਆਇਆ, ਤੁਸੀਂ ਉਹਦਾ ਸ਼ਿਕਾਰ ਬਣ ਗਏ। ਉਹ ਸ਼ਿਕਾਰੀ ਬਣ ਕੇ ਆਇਆ ਸੀ, ਤੁਸੀਂ ਸ਼ਿਕਾਰ ਬਣ ਗਏ।
ਪਰ ਤੁਹਾਡਾ ਸੁਭਾਅ ਇਹ ਹੋਣਾ ਚਾਹੀਦਾ ਹੈ, ਤੁਹਾਡੀ ਇਹ ਕੁਆਲਿਟੀ ਹੋਣੀ ਚਾਹੀਦੀ ਹੈ, ਤੁਹਾਡੇ ਵਿੱਚ ਇਹ ਕਲਾ ਹੋਣੀ ਚਾਹੀਦੀ ਹੈ, ਤੁਸੀਂ ਇੰਨੇ ਯੋਗ ਬਣ ਜਾਓ ਕਿ ਜਦੋਂ ਦੂਜਾ ਸ਼ਿਕਾਰੀ ਬਣ ਕੇ ਆਉਂਦਾ ਹੈ ਤੇ ਤੁਸੀਂ ਉਹਦਾ ਸ਼ਿਕਾਰ ਨਾ ਬਣੋ, ਤੁਸੀਂ ਠੱਗੇ ਨਾ ਜਾਓ, ਪਛਾਣ ਸਕੋ। ਯਾਰ, ਪੰਖੀ ਵੀ ਪਛਾਣ ਲੈਂਦੇ ਨੇ ਕਿ ਬਿੱਲੀ ਮੇਰੇ ਸਾਹਮਣੇ ਆਈ ਹੈ, ਝਪਟਾ ਮਾਰੇਗੀ। ਕਿਹੜਾ ਜਾਨਵਰ ਹੈ ਜਿਹੜਾ ਆਪਣੇ ਸ਼ਿਕਾਰੀ ਨੂੰ ਪਛਾਣਦਾ ਨਹੀਂ? ਜਾਨਵਰ ਵੀ, ਜੀਵ ਜੰਤੂ ਵੀ ਆਪਣਾ ਬਚਾਅ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਇੱਕ ਬੰਦਾ ਹੈ ਵੀ ਜਿਹੜਾ ਪਛਾਣਦਾ ਨਹੀਂ ਹੈ। ਬੰਦਾ ਵਾਰ-ਵਾਰ ਠੱਗਿਆ ਜਾਂਦਾ ਹੈ, ਧੋਖਾ ਖਾਂਦਾ ਹੈ, ਵਾਰ-ਵਾਰ ਦੂਜੇ ਦੇ ਹੱਥੋਂ ਇਹ ਧੋਖਾ ਖਾ ਕੇ ਫਿਰ ਉੱਥੇ ਚਲਾ ਜਾਂਦਾ ਹੈ, ਰੋਣਾ ਰੋਂਦਾ ਹੈ, ਫਲਾਣਾ ਆਇਆ, ਸ਼ਿਕਵਾ ਕਰਦਾ ਹੈ, ਗਿਲਵਾ ਕਰਦਾ ਹੈ। ਉਹਨਾਂ ਗਿਲਾ ਸ਼ਿਕਵਾ ਜਾਇਜ਼ ਹੈ ਕਿਸੇ ਹੱਦ ਤੱਕ। ਜੇ ਤੁਸੀਂ ਵਾਰ-ਵਾਰ ਸ਼ਿਕਾਰ ਹੋ ਰਹੇ ਹੋ, ਠੱਗੇ ਜਾ ਰਹੇ ਹੋ, ਤੇ ਤੁਹਾਡੀ ਇਹ ਗਲਤੀ ਹੈ ਤੇ ਬੜੀ ਭਾਰੀ ਗਲਤੀ ਹੈ। ਇੱਕ ਗੱਲ ਨੂੰ ਹੋਰ ਨੁਕਤੇ ਨੂੰ ਨੋਟ ਕਰ ਲਿਓ। ਜੋ ਤੁਹਾਡੇ ਸਾਹਮਣੇ ਬਹਿ ਕੇ ਦੂਜੇ ਦੀ ਬੁਰਾਈ ਕਰਦਾ ਹੈ ਤੇ ਲਗਾਤਾਰ ਕਰਦਾ ਹੈ, ਉਹਦੀ ਜ਼ੁਬਾਨ ਜਦੋਂ ਖੁੱਲ੍ਹਦੀ ਹੈ ਦੂਜੇ ਦੀ ਬੁਰਾਈ ਵਾਸਤੇ ਖੁੱਲ੍ਹਦੀ ਹੈ। ਇਹ ਖਿਆਲ ਰੱਖੋ ਵੀ ਜਦੋਂ ਉਹ ਦੂਜੇ ਦੇ ਕੋਲ ਜਾ ਕੇ ਬਹੇਗਾ, ਉਹ ਤੁਹਾਡੀ ਬੁਰਾਈ ਜ਼ਰੂਰ ਕਰੇਗਾ। ਜੋ ਤੁਹਾਡੇ ਕੋਲ ਬਹਿ ਕੇ ਦੂਜੇ ਨੂੰ ਲਗਾਤਾਰ ਗਾਲਾਂ ਕੱਢਦਾ ਹੈ, ਉਹ ਦੂਜੇ ਦੇ ਕੋਲ ਬਹਿ ਕੇ ਤੁਹਾਨੂੰ ਵੀ ਗਾਲਾਂ ਕੱਢੇਗਾ। ਜੋ ਦੂਜੇ ਦੀ ਇੱਜ਼ਤ ਦਾ ਭਾਈਵਾਲ ਨਹੀਂ, ਉਹਦੀ ਧੀ, ਉਹਦੀ ਭੈਣ, ਉਹਦੀ ਨੂੰਹ ਦੀ ਗੱਲ ਕਰਦਾ ਹੈ, ਉਹ ਤੁਹਾਡੀ ਇੱਜ਼ਤ ਦਾ ਵੀ ਵਫਾਦਾਰ ਨਹੀਂ ਹੈ, ਉਹ ਤੁਹਾਡਾ ਵੀ ਭਾਈਵਾਲ ਨਹੀਂ ਹੈ, ਉਹ ਤੁਹਾਡੇ ਘਰ ਦੇ ਬਾਰੇ ਵੀ ਇੱਦਾਂ ਹੀ ਗੱਲਾਂ ਕਰੇਗਾ। ਤੋ ਖੈਰ, ਆਪਣੇ ਭੈਣ ਭਰਾਵਾਂ ਦੇ ਬਾਰੇ, ਸਮਾਜ ਦੇ ਬਾਰੇ, ਮਿੱਤਰਾਂ ਦੇ ਬਾਰੇ ਜਦੋਂ ਕੋਈ ਗਲਤ ਬੋਲਦਾ ਹੈ, ਲਗਾਤਾਰ ਬੋਲਦਾ ਹੈ, ਇੱਕ ਦਿਨ ਨਹੀਂ, ਚਲੋ ਹੋਇਆ ਸੁਭਾਵਿਕ ਕਿਸੇ ਬੰਦੇ ਦੇ ਨਾਲ ਕੋਈ ਹੈਪਨ ਹੁੰਦਾ ਹੈ, ਉਹ ਤੁਹਾਡੇ ਨਾਲ ਆਪਣਾ ਦੁੱਖ ਸਾਂਝਾ ਕਰਦਾ ਹੈ, ਉਹ ਗੱਲ ਵੱਖਰੀ ਹੈ। ਪਰ ਕਈਆਂ ਦਾ ਸੁਭਾਅ ਹੁੰਦਾ ਹੈ ਹਰ ਰੋਜ਼ ਰੂਟੀਨ ਦੇ ਅੰਦਰ ਉਹੀ ਕੰਮ ਕਰਨਾ, ਰਿਪੀਟ ਗੱਲਾਂ ਕਰਨੀਆਂ, ਤਾਂ ਸਮਝ ਜਾਓ ਕਿ ਬੰਦਾ ਆਪ ਹੀ ਠੀਕ ਨਹੀਂ ਹੈ। ਤੋ ਖੈਰ, ਕਿਸੇ ਦੇ ਉੱਤੇ ਵਿਸ਼ਵਾਸ ਅੱਖਾਂ ਬੰਦ ਕਰਕੇ ਨਾ ਕਰੋ। ਉਹ ਹਜ਼ਾਰ ਸਫਾਈਆਂ ਦਵੇ, ਉਹਦੀਆਂ ਸਫਾਈਆਂ ਨੂੰ ਨਾ ਵੇਖੋ, ਨਾ ਸੁਣੋ। ਇਹ ਵੇਖੋ ਵੀ ਇਹਦੀਆਂ ਸਫਾਈਆਂ ਦੇ ਅੰਦਰ ਛਿਪੀ ਹੋਈ ਕੋਈ ਗੱਲ ਤੁਹਾਨੂੰ ਦਿਸਦੀ ਹੈ ਜਾਂ ਨਹੀਂ। ਇਹ ਜਿਹੜੀ ਚੀਕਣੀਆਂ ਚੋਪੜੀਆਂ ਗੱਲਾਂ ਲੈ ਕੇ ਤੁਹਾਡੇ ਸਾਹਮਣੇ ਆਇਆ ਹੈ, ਉਹਦੇ ਅੰਦਰ ਕੀ ਹੈ, ਉਹਨੂੰ ਪਛਾਣਨ ਦੀ, ਗਹਿਰਾਈ ਤੱਕ ਜਾਣ ਦੀ ਜਾਚ ਸਿੱਖੋ। ਆਪਣੇ ਆਪ ਨੂੰ ਇੱਕ ਕੁਆਲਿਟੀ ਦਿਓ ਤਾਂ ਕਿ ਤੁਹਾਡੀ ਉਹ ਕੁਆਲਿਟੀ ਦੂਜੇ ਨੂੰ ਪਛਾਣ ਸਕੇ। ਮੈਂ ਇੱਦਾਂ ਕਹਿੰਦਾ ਹੁੰਦਾ ਵੀ ਆਪਣੇ ਅੰਦਰ ਇੱਕ ਇਸ ਤਰ੍ਹਾਂ ਦਾ ਸੌਫਟਵੇਅਰ ਡਾਊਨਲੋਡ ਕਰੋ, ਔਰ ਉਹ ਕਿਸੇ ਨੇ ਬਾਹਰੋਂ ਨਹੀਂ ਕਰਨਾ, ਇਹ ਕੋਈ ਕੰਪਿਊਟਰ ਦਾ ਮੈਟਰ ਨਹੀਂ ਹੈ। ਆਪਣੇ ਅੰਦਰ ਇੱਕ ਇਸ ਤਰ੍ਹਾਂ ਦਾ ਸੌਫਟਵੇਅਰ ਪ੍ਰਪੇਅਰ ਕਰੋ, ਤਿਆਰ ਕਰੋ ਤਾਂ ਕਿ ਜਦੋਂ ਵੀ ਕੋਈ ਦੂਜਾ ਆਵੇ ਤੇ ਤੁਹਾਡਾ ਉਹ ਸੌਫਟਵੇਅਰ ਐਕਟਿਵ ਹੋਵੇ, ਕੰਮ ਕਰਨਾ ਸ਼ੁਰੂ ਕਰ ਦਵੇ ਤੇ ਪਤਾ ਲੱਗ ਜਾਏ ਵੀ ਉਹ ਜਿਹੜਾ ਸਾਹਮਣੇ ਬੈਠਾ ਹੋਇਆ ਬੰਦਾ ਹੈ, ਉਹਦੇ ਅੰਦਰ ਕੋਈ ਵਾਇਰਸ ਹੈ ਜਾਂ ਨਹੀਂ, ਜਿਹੜੀ ਫਾਈਲ ਤੁਸੀਂ ਰਿਸੀਵ ਕਰਨੀ ਚਾਹੁੰਦੇ ਹੋ ਉਹ ਸਹੀ ਹੈ ਜਾਂ ਗਲਤ ਹੈ, ਉਹ ਠੀਕ ਹੈ ਜਾਂ ਠੀਕ ਨਹੀਂ। ਤੋ ਖੈਰ, ਥੋੜ੍ਹਾ ਜਿਹਾ ਇਹ ਆਪਣੇ ਆਪ ਨੂੰ ਕਲਾਵਾਨ ਬਣਾਓ ਤਾਂ ਕਿ ਦੂਜੇ ਦੀ ਪਹਿਚਾਣ ਕਰ ਸਕੋ। ਤੁਹਾਡਾ ਹੀ ਭਲਾ ਹੈ, ਤੁਸੀਂ ਬਚ ਜਾਓਗੇ ਧੋਖੇ ਤੋਂ, ਸ਼ਿਕਾਰ ਹੋਣ ਤੋਂ, ਠੱਗੀ ਨਾ ਵੱਜੇਗੀ ਤੁਹਾਡੇ ਨਾਲ ਅਗਰ ਤੁਸੀਂ ਇਸ ਤਰ੍ਹਾਂ ਆਪਣੇ ਆਪ ਨੂੰ ਪ੍ਰਪੇਅਰ ਕਰ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।